ਖੇਤੀ ਕਾਨੂੰਨ ਵਿਰੁੱਧ ਕਿਸਾਨ ਸੰਘਰਸ਼ ਦੇ ਚੱਲਦੇ ਹੋਏ ਬੀਜੇਪੀ ਲੀਡਰ harjeet grewal ਦਾ ਉਹਨਾਂ ਦੇ ਜੱਦੀ ਪਿੰਡ ਧਨੌਲਾ ਵਾਸੀਆਂ ਨੇ boycott ਕਰ ਦਿੱਤਾ ਹੈ। ਪਿੰਡ ਦੀਆਂ ਕਿਸਾਨ ਜਥੇਬੰਦੀਆਂ, ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨੇ ਫੈਸਲਾ ਲਿਆ ਹੈ ਕਿ harjeet grewal ਦੀ ਪਿੰਡ ਵਿਚਲੀ ਜ਼ਮੀਨ ਠੇਕੇ ਤੇ ਨਾ ਲਈ ਜਾਵੇ। ਇਸ ਤੋਂ ਇਲਾਵਾ ਜਥੇਬੰਦੀਆਂ ਨੇ ਫੈਸਲਾ ਲਿਆ ਹੈ ਕਿ ਜਿਹੜਾ ਵੀ harjeet grewal ਦੀ ਜ਼ਮੀਨ ਠੇਕੇ ਤੇ ਲਵੇਗਾ ਤਾਂ ਉਸ ਦਾ ਵੀ ਸਮਾਜਿਕ ਤੌਰ ਤੇ boycott ਕੀਤਾ ਜਾਵੇਗਾ। ਇੰਨਾ ਹੀ ਨਹੀਂ, ਪਿੰਡ ਦੇ ਲੋਕਾਂ ਨੇ ਗਰੇਵਾਲ ਦੇ ਧਨੌਲਾ 'ਚ ਦਾਖਲ ਹੋਣ ਤੇ ਵੀ ਵਿਰੋਧ ਜਤਾਉਣ ਦੀ ਚੇਤਾਵਨੀ ਦਿੱਤੀ ਹੈ।
ਤੇ ਜੋ ਕੋਈ ਬਾਕੀ ਵਿਅਕਤੀ ਇਹਦਾ ਜ਼ਮੀਨ ਤੇ ਠੇਕਾ ਲੈਂਦਾ ਹੈ ਤਾਂ ਅਸੀਂ ਉਹਨੂੰ ਵਾਹੁਣ ਨਹੀਂ ਦੇਵਾਂਗੇ ਇੱਥੇ ਜ਼ਮੀਨ ਨੂੰ, ਕਿਉਂਕਿ ਅਸੀਂ ਇਹ ਹਰਜੀਤ ਸਿੰਘ ਗਰੇਵਾਲ ਜੋ ਦਿਨੋਂ ਦਿਨ ਦੇਖੋ ਇਹਨਾਂ ਦੀਆਂ ਇੰਨੀਆਂ ਰਾਜਨੀਤਿਕ ਪਹੁੰਚਾਂ ਨੇ, ਆਪਣੇ ਪ੍ਰਧਾਨ ਨੇ ਬੀਜੇਪੀ ਦੇ ਇੱਥੋਂ ਦੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਸਾਡੇ ਧਨੌਲੇ ਦੇ ਨੇ ਉਹ ਵੀ, ਉਹਨਾਂ ਨੇ ਅੱਜ ਤੱਕ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਜੋ ਕਿਸਾਨ ਭਰਾਵਾਂ ਨੂੰ ਚੁਭੇ। ਲੇਕਿਨ ਇਹ ਬੰਦਾ ਜਾਣਬੁੱਝ ਕੇ ਚੈਲੰਜ ਕਰ ਰਿਹਾ ਹੈ, ਸਿਰਫ ਇੱਕ ਮੋਦੀ ਦੀ ਗੋਦੀ ਵਿੱਚ ਬੈਠਣ ਲਈ, ਇੱਕ ਰਾਜ ਸਭਾ ਮੈਂਬਰ ਬਣਨ ਲਈ, ਇੱਕ ਸਿਕਿਉਰਿਟੀ ਲੈਣ ਲਈ ਕਿਸਾਨਾਂ ਨਾਲ ਇਹ ਦਿਨੋਂ ਦਿਨ ਵਿਤਕਰਾ ਕਰਦਾ ਜਾ ਰਿਹਾ, ਕਹਿ ਰਿਹਾ ਵੀ ਮੇਰੇ ਨਾਲ ਜਿਹਨੇ ਦੇਖਣੇ ਮੇਰੇ ਨਾਲ ਦੇਖੋ। ਅੱਜ ਧਨੌਲੇ ਨਿਵਾਸੀਆਂ ਨੇ ਤੇ ਆਸੇ-ਪਾਸੇ ਪਿੰਡ ਦੇ ਲੋਕਾਂ ਨੇ ਦਿਖਾਤਾ ਵੀ ਅਸੀਂ ਇਹਦੀ ਜ਼ਮੀਨ ਦਾ <clears throat> ਜੋ ਠੇਕਾ ਹੈ ਨਹੀਂ ਹੋਣ ਦੇਵਾਂਗੇ, ਜਿੱਥੇ ਮਰਜ਼ੀ ਇਹ ਚਲਾ ਜਾਵੇ, ਆਪ ਆਊਗਾ ਤਾਂ ਇਹਨੂੰ ਪਤਾ ਲੱਗੂਗਾ ਵੀ ਕਿਸਾਨ ਦਾ ਦੁੱਖ ਕੀ ਹੁੰਦਾ ਕੀ ਨਹੀਂ ਹੁੰਦਾ।
ਇਹ ਜ਼ਮੀਨ ਜਿਹਦੇ ਕੋਲੇ ਪਹਿਲਾਂ ਠੇਕੇ ਦਿੱਤੀ, ਉਹਨੇ ਆਲਰੇਡੀ ਉਹਨੂੰ ਜਵਾਬ ਦੇਤਾ ਵੀ ਭਾਈ ਮੈਂ ਤੇਰਾ ਵਾਹਣ ਨਹੀਂ ਵਾਹੁਣਾ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਆ। ਤੇ ਉਹ ਹੁਣ ਇਹ ਜਿਹੜਾ ਵੀ ਹੋਰ ਕੋਈ ਇਹ ਜ਼ਮੀਨ ਨੂੰ ਠੇਕੇ ਤੇ ਲਊਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਪਰ ਮੈਨੂੰ ਲੱਗਦਾ ਨਹੀਂ ਸਾਡੇ ਵੀ ਕੋਈ ਇਹਨੂੰ ਲਊਗਾ, ਇਹ ਹੋ ਨਹੀਂ ਸਕਦਾ ਇਹਨੂੰ ਕੋਈ ਲਊਗਾ, ਇਹ ਮੈਂ ਗਰੰਟੀ ਕਹਿੰਦਾ, ਕਿਉਂਕਿ ਜੱਟ ਭਾਈ ਜੱਟ ਦੇ ਨਾਲ ਖੜੂਗਾ ਹੀ ਖੜੂਗਾ।